ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜਲਾਲਿਆਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨੇੜੇ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਸੰਧਵਾਂ ਇਹਦੇ ਨੇੜ ਦਾ ਪਿੰਡ ਹੈ, ਦੂਜੇ ਪਾਸੇ ਵੀਰੇ ਵਾਲਾ, ਵੀਰੇ ਵਾਲਾ ਖੁਰਦ ਉਹ ਵੀ ਇਹਦੇ ਨੇੜ ਹੈ ਪਿੰਡ, ਇੱਕ ਪਾਸੇ ਦੁਆਰਿਆਣਾ ਰਹਿ ਜਾਂਦਾ। ਜਲਾਲਿਆਣਾ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਥੋੜੇ ਜਿਹੇ ਪਸ਼ੂ ਰੱਖਦਾ ਖੇਤੀਬਾੜੀ ਦੇ ਨਾਲ ਨਾਲ। ਇਹ ਨਾਗ ਜਿਹੜੇ ਘਰੇ ਖੜੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚੋਂ ਅੱਜ ਇੱਕ ਇਹ ਗਾਂ ਬਾਈ ਨੇ ਵਿਕਾਊ ਕੀਤੀ ਹੈ। ਚੰਗੀ ਸੰਭੀ ਹੈ, ਸੋਹਣੇ ਹਵਾਨੇ ਦੀ ਹੈ, ਸੋਹਣੇ ਢਾਂਚੇ ਦੀ ਇਹ ਗਾਂ। ਇੱਕ ਇਦਾਂ ਦੀ ਇਹ ਗਾਂ ਦਿਸਦੀ ਆ ਵੀ ਜਿਹਦੇ ਤੁਸੀਂ ਜਰਸੀ ਸੀਮਨ ਲਵਾ ਕੇ ਜਰਸੀ ਬੱਚੇ ਲੈ ਸਕਦੇ ਹੋ, ਐਚ ਐਫ ਲਵਾਓਗੇ ਤਾਂ ਐਚ ਐਫ 'ਚ ਬੱਚਾ ਪਾ ਦੂ, ਥੋੜਾ ਕ੍ਰੋਸ ਅੰਗ ਹੈ। ਸ਼ੁਰੂਆਤ 'ਚ ਹੀ ਦੋਸਤੋ ਦਿਖਾ ਦਿੰਦਾ ਵੀ ਸਿੰਗ ਜਿਹੜਾ ਉਹ ਇਸ ਤਰ੍ਹਾਂ ਹੈ, ਮਤਲਬ ਦਾਗਣ ਤੋਂ ਬਾਅਦ 'ਚ ਜਿਹੜਾ ਪਹਿਲਾਂ ਤੇਜ਼ਾਬ ਨਾਲ ਸਿੰਗ ਦਾਗਦੇ ਸੀ, ਹੋ ਸਕਦਾ ਉਸੇ ਤਰੀਕੇ ਨਾਲ ਦਾਗੇ ਗਏ ਹੋਣ ਤੇ ਉਦੋਂ ਬਾਅਦ 'ਚ ਇਹ ਫੋਟ ਜੀ ਫੁੱਟਿਆ ਹੀ ਹੈ ਤਾਂ ਨਾਲ ਹੀ, ਪਰ ਦਿਖਾਉਣਾ ਫਰਜ਼ ਹੈ। ਸੰਭੀ ਬਹੁਤ ਸੋਹਣੀ ਮੀਡੀਅਮ ਹਾਈਟ ਦੀ ਇਹ ਗਾਂ, ਹਵਾਨਾ ਜਿਹੜਾ ਉਹ ਬੜਾ ਚੰਗਾ। ਡਿਟੇਲ ਆਪਾਂ ਪੁੱਛਾਂਗੇ, ਕੀਮਤ ਵੀ ਇਹਦੀ ਹਰੇਕ ਵੀਰ ਦੀ ਪਹੁੰਚ ਵਾਲੀ ਰਹਿਣੀ ਹੈ, ਜਿਹਨੇ ਗਰਮੀ ਦੀ ਰੁੱਤ 'ਚ ਦੁੱਧ ਪੀਣਾ ਉਹਦੇ ਵਾਸਤੇ ਗਾਂ ਵੀ ਕ੍ਰੋਸ ਅੰਗ 'ਚ ਹੈ, ਚੰਗੀ ਰਹੂਗੀ ਤੇ ਦੂਜਾ ਰੇਟ ਵੀ ਇਹਦਾ ਉਸੇ ਹਿਸਾਬ ਤੇ ਬਾਈ ਡਿਮਾਂਡ ਕਰੂਗਾ ਤੇ ਉਮੀਦ ਇਹੀ ਕਰਾਂਗੇ ਵੀ ਤੁਹਾਨੂੰ ਇਹ ਪਸੰਦ ਆ ਜੂਗੀ। ਆਓ ਡਿਟੇਲ ਪਹਿਲਾਂ ਪੁੱਛੀਏ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਵੀਰ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਹੈਪੀ ਸਿੰਘ ਜੀ, ਪਿੰਡ ਜਲਾਲਿਆਣਾ ਜੀ।
ਠੀਕ ਹੈ ਹੈਪੀ ਬਾਈ, ਅੱਜ ਜਿਹੜੀ ਇਹ ਗਾਂ ਵੇਚਣ ਲੱਗੇ ਹੋ ਘਰ ਦੀ ਆਪਣੇ ਇਹ?
ਹਾਂਜੀ, ਇਹ ਤੋਕੜ ਗੱਭਣ ਲਈ ਸੀ ਆਪਾਂ ਜੀ।
ਅੱਛਾ, ਤੋਕੜ ਗੱਭਣ ਆਪਾਂ ਇਹ ਲਈ ਸੀ।
ਹਾਂਜੀ, ਇਹ ਦੂਜਾ ਸੂਆ ਸੂਣ ਵਾਲੀ।
ਇਸ ਟਾਈਮ ਸੂਆ ਕਿੰਨਵਾਂ ਸੂੰਦੀ? ਕਿੰਨੇ ਕੁ ਦਿਨ ਲੈ ਜੂ ਬਾਈ ਇਹ ਸੂਣ ਚ?
ਹਜੇ ਪੰਜ ਦਿਨ ਬਾਕੀ ਪਏ ਜੀ।
ਠੀਕ ਹੈ, ਕੀ ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ?
ਦੁੱਧ ਪਹਿਲੇ ਸੂਏ ਸਤਾਰਾਂ ਕਿਲੋ ਦਿੱਤਾ ਜੀ, ਆਪਾਂ ਬਾਰਾਂ ਕਿਲੋ ਤੋਕੜ ਗੱਭਣ ਸਾਨੂੰ ਚੋਇਆ ਹੋਇਆ ਜੀ।
ਠੀਕ ਹੈ, ਤੋਕੜ ਗੱਭਣ ਦਾ ਬਾਰਾਂ ਕਿਲੋ ਚੋਇਆ, ਵੈਸੇ ਮਾਲਕਾਂ ਨੇ ਦੱਸਿਆ ਵੀ ਸਤਾਰਾਂ ਦਿੱਤਾ ਤਾਜੀ।
ਹਾਂਜੀ ਹਾਂਜੀ
ਅੱਛਾ, ਸੀਮਨ ਇਹਦੇ ਤੂੰ ਤਾਂ ਗੱਭਣ ਹੀ ਖਰੀਦ ਲਈ ਹੈ ਨਾ ਬਾਈ?
ਹਾਂਜੀ ਹਾਂਜੀ ਆਪਾਂ ਗੱਭਣ ਹੀ ਲਈ ਹੈ।
ਨਹੀਂ ਪਤਾ ਹੋਣਾ ਵੀ ਕਿਹੜਾ ਲੱਗਾ ਇਹਦੇ।
ਨਹੀਂ, ਸਹੀ ਮੈਨੂੰ ਤਾਂ ਨਹੀਂ ਪਤਾ ਜੀ।
ਠੀਕ ਹੈ, ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਇਹਦੀ ਪਝੱਤਰ ਹਜ਼ਾਰ ਰੁਪਈਆ ਜੀ।
ਤੋਰ ਗਏ ਨੂੰ। ਸੋ ਦੋਸਤੋ ਡਿਮਾਂਡ ਪਝੱਤਰ ਹਜ਼ਾਰ ਆ ਬਾਈ। ਪਹਿਲਾਂ ਥਣਾਂ ਤੇ ਹੱਥ ਲਾ ਦੀ, ਉਰਲੇ ਪਾਸੇ ਦੀ ਪੁੱਠੇ ਪਾਸੇ ਦੀ ਬਹਿ ਕੇ ਦਿਖਾ ਦੀ।
ਲਓ ਜੀ।
ਇਹ ਪਹਿਲਾਂ ਐਕਸਪੈਰੀਮੈਂਟ ਕਰ ਹਟੇ ਆ ਦੋਸਤੋ, ਇਹ ਸੀਲ ਸ਼ਰੀਫ ਇੰਨੀ ਹੈ, ਦੋਨੀ ਪਾਸੇ ਬਹਿ ਕੇ ਭਾਵੇਂ ਚੋਈ ਜਾਇਓ। ਠੀਕ ਹੈ ਬਾਈ, ਠੀਕ ਹੈ।
ਬਾਈ ਦੋਨੇ ਪਾਸੇ ਹੀ ਕਰਾਉਂਦੀ ਹੈ ਬੈਗ ਕਰ ਲਾ।
ਬਾਕੀ ਪਤਾ ਲੱਗ ਜਾਂਦਾ ਦੋਸਤੋ, ਵੀਡੀਓ ਬਣਾਉਣੇ ਆ, ਜਿੱਥੇ ਪੈਰ ਪਏ ਆ ਉੱਥੇ ਹੀ ਖੜੀ ਹੈ ਕਰਮਾਂ ਵਾਲੀ। ਰੇਟ ਪਝੱਤਰ ਹਜ਼ਾਰ ਹੈ, ਹੱਥੀਂ ਚਵਾਈ ਵਾਲਾ ਥਣ ਦਿਸਦਾ, ਬਾਕੀ ਆ ਕੇ ਪਾਸ ਕਰਿਓ। ਦਰਮਿਆਨੇ ਕੱਦ ਦੀ ਹੈ, ਲੰਬਾਈ ਫੁੱਲ ਹੈ, ਹਾਈਟ ਜਿਹੜੀ ਉਹ ਮੀਡੀਅਮ ਹੈ, ਪਰ ਹਵਾਨਾ ਪਛਾਣ ਨੂੰ ਵੀ ਚੰਗਾ ਬਾਈ। ਥੋੜੀ ਹੋਰ ਅੱਗੇ ਨੂੰ ਲਿਜਾ ਕੇ ਮੋੜ ਲਿਓ ਤੁਸੀਂ। ਤੁਰਦੀ ਤੋਂ ਇਹਦਾ ਸਟਰਕਚਰ ਦੇਖ ਲਓ, ਇਦਾਂ ਦਾ ਇਹਦਾ ਢਾਂਚਾ ਹੈ। ਬੱਚੇ ਦੋਸਤੋ ਇਹ ਤੋਂ ਜਰਸੀ ਬਹੁਤ ਵਧੀਆ ਲਏ ਜਾ ਸਕਦੇ ਆ, ਤੁਸੀਂ ਜਰਸੀ ਸੀਮਨ ਲਵਾਇਓ ਕਿਉਂਕਿ ਜਰਸੀ ਦਾ ਟ੍ਰੈਂਡ ਥੋੜਾ ਜਿਹਾ ਅੱਜ ਦੇ ਟਾਈਮ 'ਚ ਵੀ ਚੰਗਾ ਚੱਲ ਰਿਹਾ।
ਹਵਾਨਾ ਅੱਗੇ ਨੂੰ ਵੀ ਚੰਗਾ, ਪਿਛਾਂਹ ਨੂੰ ਵੀ ਚੰਗਾ। ਰੇਟ ਪਝੱਤਰ ਹਜ਼ਾਰ ਹੈ, ਥੋੜਾ ਬਹੁਤ ਮਾਨਤਾਨ ਹੋਊਗਾ ਮੌਕੇ ਤੇ ਬਾਈ, ਘਟੂਗਾ ਇਹਦੇ ਚੋਂ। ਬਾਕੀ ਤੁਸੀਂ ਜੱਜਮੈਂਟ ਕਰ ਲਓ ਵੀ ਤੁਹਾਨੂੰ ਕੀ ਭਾਅ 'ਚ ਪੁੱਗਦੀ ਹੈ, ਇਹ ਗਾਂ ਚੰਗੀ ਲੱਗਦੀ। ਬਾਈ ਫਰਸ਼ ਤੇ ਬੰਨ ਲਿਓ ਭਾਵੇਂ। ਤੁਹਾਨੂੰ ਇਹਦਾ ਹਵਾਨਾ ਮੈਂ ਜਦੋਂ ਇਹ ਬਾਈ ਬੰਨ ਦੂਗਾ ਤਾਂ ਉਦੋਂ ਫੇਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਦੋਨਾਂ ਸਾਈਡ ਤੋਂ। ਬਿਲਕੁਲ ਇੱਕੋ ਜਿਹਾ ਹਵਾਨਾ, ਕਿਸੇ ਪਾਸੋਂ ਕੋਈ ਵਾਧ ਘਾਟ ਥਣ ਜਿਹੜੀ ਉਹ ਹਵਾਨੇ ਦੇ ਵਿੱਚ ਨਹੀਂ ਹੈ। ਇਸ ਸਾਈਡ ਤੋਂ ਤੁਸੀਂ ਅਗਾੜੀ ਦੇਖ ਸਕਦੇ ਹੋ, ਬਾਕੀ ਪਿਛਾਂਹ ਨੂੰ ਹਵਾਨਾ ਇਹਦਾ ਇੱਥੋਂ ਦੇਖ ਲਓ ਤੁਸੀਂ। ਇਦਾਂ ਦਾ ਢਾਂਚਾ, ਚੰਗੀ ਸਮੀ ਵੀ ਸੋਹਣੀ ਗਾਂ ਦੱਸੋ ਫੋਰ ਸੇਲ। ਸੋਹਣੀ ਗਾਂ ਰੇਟ ਦੇ ਹਿਸਾਬ ਤੇ, ਦੂਜੀ ਗੱਲ ਬਰੀਡ ਇਹਦੀ ਉਸ ਤਰ੍ਹਾਂ ਦੀ ਹੈ। ਬਾਈ ਪੂਛ ਫੜੀ ਮੜੀ, ਥਣ ਦਾ ਸਾਈਜ਼ ਇੱਥੋਂ ਕਨਫਰਮ ਕਰ ਲਿਓ, ਪਰ ਹਜੇ ਇੱਕ ਤਾਂ ਪਸਮਾਚ ਨਹੀਂਗਾ ਥਣ, ਦੂਜੀ ਗੱਲ ਅਜੇ ਥਣਾਂ 'ਚ ਜੋਸ਼ ਕੋਈ ਨਹੀਂ ਪਾਇਆ ਵਿਆ, ਤਾਂ ਇਹ ਆਸ ਹੈ ਵੀ ਪੂਰਾ ਵਧੀਆ ਹੱਥੀਂ ਚਵਾਈ ਵਾਲਾ ਥਣ ਹੋਊਗਾ। ਫਿਰ ਵੀ ਤੁਸੀਂ ਪਾਸ ਆਪਦੇ ਹਿਸਾਬ ਨਾਲ ਕਰ ਲਿਓ ਜੇ। ਅੱਜ ਦੀ ਵੀਡੀਓ ਦਾ ਇੱਕ ਨਾਗ ਇਹ ਫੋਰ ਸੇਲ ਹੈ, ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਖਰੀਦ ਲਿਓ ਜੇ। ਨੰਬਰ ਸਕਰੀਨ ਉੱਤੇ ਬਾਈ ਦਾ ਜਿਹੜਾ ਉਹ ਚੱਲੀ ਜਾਂਦਾ, ਇਸੇ ਤੇ ਤੁਸੀਂ ਸੰਪਰਕ ਬਣਾਓਗੇ। ਧੰਨਵਾਦ।